ਦਿੰਦੇ ਆ। ਪਰ ਪੰਜਾਬ ਦੀ ਸਰਕਾਰ ਦੀ ਜਿਹੜੀ ਸੀਆਈਡੀ ਆ, ਉਹ ਲਾਜ਼ਮੀ ਤੌਰ ਤੇ ਉਹਨਾਂ ਫੈਸਲਿਆਂ ਨੂੰ ਕੀਤੇ ਹੋਏ, ਤੁਹਾਡੇ ਕੀਤੇ ਹੋਏ ਫੈਸਲਿਆਂ ਨੂੰ ਸਰਕਾਰ ਤੱਕ ਪਹੁੰਚਾਉਂਦੀ ਆ ਔਰ ਲਿਖਤੀ ਰੂਪ ਦੇ ਵਿੱਚ ਉਹਨਾਂ ਕੋਲ ਫਾਈਲਾਂ 'ਚ ਉਹ ਫੈਸਲੇ ਬੰਦ, ਮਸਲਾ ਹੱਲ ਹੋ ਜੂ। ਪਰ ਜਿਹੜੀ ਵਿਗਿਆਨਕ ਸਮਝ ਆ, ਉਹ ਇਹ ਕਹਿੰਦੀ ਹੈ ਵੀ ਉਸ ਰੂਪ 'ਚ ਵੀ ਨਹੀਂ ਹੋਣਾ। ਅਸਲ ਵਿੱਚ ਸਰਕਾਰ ਸਾਨੂੰ ਤੋੜਨ ਤੇ ਮਰੋੜਨ ਤੇ ਲੱਗੀ ਹੋਈ ਆ। ਹੁਣ ਅਸੀਂ ਜਿਸ ਗੱਲ ਦੀ ਚਿੰਤਾ ਪਿਛਲੇ 2 ਘੰਟਿਆਂ ਤੋਂ, 1.5 ਘੰਟੇ ਤੋਂ ਇੱਥੇ ਕਰ ਰਹੇ ਹਾਂ ਕਿ ਕੀ 22 ਤਰੀਕ ਦੀ ਮੀਟਿੰਗ ਜਿਹੜੀ ਆ ਉਹ ਸਫਲ ਹੋਊਗੀ ਜਾਂ ਉਹਨੂੰ ਸਫਲ ਹੋਣ ਵਾਸਤੇ ਸਾਂਝੇ ਫਰੰਟ ਦੇ ਕੀ ਉਪਰਾਲੇ ਹੋਣੇ ਚਾਹੀਦੇ ਆ। ਜਾਣੀ ਅਸੀਂ ਸਮਝਦੇ ਹਾਂ ਵੀ ਮੀਟਿੰਗਾਂ ਦਾ ਸਫਲ ਹੋਣਾ ਇਸ ਗੱਲ ਦੇ ਉੱਤੇ ਨਿਰਭਰ ਕਰਦਾ ਬਈ ਸਾਡੀ ਐਜੀਟੇਸ਼ਨ ਕਿੰਨੀ ਸਫਲ ਆ। ਜੇ ਸਾਡੀ ਐਜੀਟੇਸ਼ਨ ਸਫਲ ਆ ਤਾਂ ਲਾਜ਼ਮੀ ਤੌਰ ਤੇ ਸਾਡੀਆਂ ਮੀਟਿੰਗਾਂ ਸਫਲ ਹੋਣਗੀਆਂ। ਜੇ ਸਾਡੀ ਐਜੀਟੇਸ਼ਨ ਦੇ ਵਿੱਚ ਕਿਤੇ ਦਿੱਕਤ ਹੈਗੀ ਆ ਤਾਂ ਲਾਜ਼ਮੀ ਤੌਰ ਤੇ ਮੀਟਿੰਗਾਂ 'ਚ ਵੀ ਸਮੱਸਿਆਵਾਂ ਆਉਣਗੀਆਂ। ਇਹਨਾਂ ਪ੍ਰਸਥਿਤੀਆਂ ਨੂੰ ਬਦਲਣ ਵਾਸਤੇ ਸਾਨੂੰ ਆਪਣੀਆਂ ਜਿਹੜੀਆਂ ਐਜੀਟੇਸ਼ਨਾਂ ਨੇ ਉਹਨਾਂ ਨੂੰ ਸਫਲ ਬਣਾਉਣਾ ਪੈਣਾ। ਮੀਟਿੰਗਾਂ ਨੂੰ ਸਫਲ ਬਣਾਉਣ ਵਾਸਤੇ ਇਹਨਾਂ ਪ੍ਰਸਥਿਤੀਆਂ ਨੂੰ ਬਦਲਣਾ ਪੈਣਾ। ਉਹਨਾਂ ਨੂੰ ਬਦਲਣ ਦਾ ਹੱਲ ਕੀ ਆ? ਬਈ ਸਾਂਝੇ ਫਰੰਟ ਨੇ 5 ਮਈ ਦੀ ਜਿਹੜੀ ਕਨਵੈਨਸ਼ਨ ਜਲੰਧਰ ਦੇ ਵਿੱਚ ਹੋਈ ਸੀ, ਉਹਦੇ 'ਚ ਕੁਝ ਫੈਸਲੇ ਕੀਤੇ ਸੀ। ਬੇਸ਼ੱਕ ਦੀ ਅਸੀਂ ਮੁਲਾਜ਼ਮ ਜਾਂ ਪੈਨਸ਼ਨਰ ਉਹ ਫੈਸਲੇ ਜਿਹੜੇ ਆ ਉਹ ਚੇਤਿਆਂ 'ਚੋਂ ਬੇਸ਼ੱਕ ਵਿਸਾਰ ਦਿੰਦੇ ਆ, ਪਰ ਪੰਜਾਬ ਦੀ ਸਰਕਾਰ ਦੀ ਜਿਹੜੀ ਸੀਆਈਡੀ ਆ, ਉਹ ਲਾਜ਼ਮੀ ਤੌਰ ਤੇ ਉਹਨਾਂ ਫੈਸਲਿਆਂ ਨੂੰ ਕੀਤੇ ਹੋਏ, ਤੁਹਾਡੇ ਕੀਤੇ ਹੋਏ ਫੈਸਲਿਆਂ ਨੂੰ ਸਰਕਾਰ ਤੱਕ ਪਹੁੰਚਾਉਂਦੀ ਆ ਔਰ ਲਿਖਤੀ ਰੂਪ ਦੇ ਵਿੱਚ ਉਹਨਾਂ ਕੋਲ ਫਾਈਲਾਂ 'ਚ ਉਹ ਫੈਸਲੇ ਬੰਦ। ਸਾਡਾ ਫੈਸਲਾ ਸੀ ਬਈ ਅਸੀਂ ਦਸੰਬਰ ਦੇ ਵਿੱਚ ਮੁਕੰਮਲ ਹੜਤਾਲ ਵੱਲ ਨੂੰ ਵਧਾਂਗੇ। ਸਾਨੂੰ ਆਪਣੇ ਉਸ ਫੈਸਲੇ ਦੇ ਉੱਤੇ ਡਟ ਕੇ ਪਹਿਰਾ ਦੇਣ ਦੀ ਲੋੜ ਆ। ਅਸੀਂ ਉਹ ਜਿਹੜੇ ਪਿਛਲੇ ਫੈਸਲੇ ਨੇ ਉਹਨਾਂ ਨੂੰ ਜੇ ਲਾਗੂ ਨਹੀਂ ਕਰਾਂਗੇ, ਇਹਦਾ ਮਤਲਬ ਹੈ ਵੀ ਸਰਕਾਰ ਦੇ ਕੋਲ ਇੱਕ ਸੰਦੇਸ਼, ਲੁਕਵਾਂ ਸੰਦੇਸ਼ ਜਿਹੜਾ ਉਹ ਜਾਂਦਾ ਹੈ ਵੀ ਇਹ ਫੈਸਲੇ ਲੈਂਦੇ ਨੇ, ਅਗਾਂਹ ਨਿਕਲ ਜਾਂਦੇ ਨੇ, ਫੈਸਲੇ ਲੈਂਦੇ ਨੇ, ਅਗਾਂਹ ਨਿਕਲ ਜਾਂਦੇ ਨੇ, ਫੈਸਲੇ ਲੈਂਦੇ ਆ, ਅਗਾਂਹ।
ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।